ਬਟਾਲਾ ਦੇ ਵਿੱਚ ਇੱਕ ਮਹੱਲੇ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਲੋਕਾਂ ਦੇ ਕੋਠਿਆਂ ਦੇ ਉੱਤੇ ਚੜ੍ਹ ਕੇ ਇੱਕ ਘਰ ਦੇ ਵਿੱਚੋਂ ਉਹਨਾਂ ਦੇ ਵੱਲੋਂ ਐਂਟਰੀ ਮਾਰ ਦਿੱਤੀ। ਐਂਟਰੀ ਅਜੇ ਹੀ ਸੀ ਕਿ ਲੋਕ ਖੜਖੜ ਦੇਖਣ ਲੱਗੇ ਕਿ ਕਿਵੇਂ ਪੁਲਿਸ ਗਵਾਂਡੀਆਂ ਦੇ ਕੋਠੇ ਵੀ ਟੱਪਣ ਲੱਗੇ ਅਤੇ ਟਾਕੀਆਂ ਵਿੱਚ ਦੀ ਖੜ ਕੇ ਉਹਨਾਂ ਨੇ ਜਿਹੜੀ ਕਿ ਇੱਥੇ ਐਂਟਰੀ ਮਾਰੀ ਪੁਲਸ ਨੂੰ ਗੁਪਤ ਸੂਚਨਾ ਮਿਲੇ ਸੇ ਕਿ ਇੱਕ ਬੰਦ ਪਏ ਘਰ ਦੇ ਵਿੱਚ ਪੰਜ ਬਦਮਾਸ਼ ਲੁਕੇ ਹੋਏ ਨੇ ਜਿਸ ਤੋਂ ਬਾਅਦ ਫਿਲਮੀ ਸਟਾਈਲ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਅਤੇ ਸੀਆਈ ਸਟਾਫ ਨੇ ਘੇਰਾ ਪਾ ਕੇ ਘਰ ਦੇ ਵਿੱਚ ਬੈਠੇ ਇਨ੍ਹਾਂ ਪੰਜ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਦੱਸਿਆ ਜਾ ਰਿਹਾ ਹੈ ਕਿ ਇਨ੍ਹਾਂ ਦੇ ਵੱਲੋਂ ਬਟਾਲਾ ਸ਼ਹਿਰ ਦੇ ਆਲੇ-ਦੁਆਲੇ ਕਈ ਥਾਵਾਂ 'ਤੇ ਗੋਲੀਬਾਰੀ ਵੀ ਕੀਤੀ ਸੀ ਅਤੇ ਇਹ ਘਟਨਾ ਦੇਖ ਕੇ ਪੂਰੇ ਇਲਾਕੇ ਦੇ ਵਿੱਚ دہشت ਦਾ ਮਾਹੌਲ ਪੈਦਾ ਹੋ ਗਿਆ ਤਾ ਪੁਲਿਸ ਅਧਿਕਾਰੀਆਂ ਨੇ ਤੇ ਸੀਆਈਏ ਸਟਾਫ ਦੇ ਅਧਿਕਾਰੀਆਂ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਵਗਲਗ ਬਾਰ ਬਾਰ ਤੋਂ ਜੀ ਸੰਬੰਧੀ ਇਹ ਬੰਦੇ ਲੜੀਂਦੇ ਸੀ ਤੇ ਕਾਹਦੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ ਆਹ ਜੀ ਇੰਕਵੋਟਡ ਹੁੰਦੀ ਹੈ। ਉਹਦੇ ਵੀ ਆਪ ਕੋਈ ਰੀਡ ਕਿਤਾਬ ਤੇ ਹੁੰਦਾ ਹੈ। ਸਰ ਕਿਥੋਂ ਰੀਡ ਕੀਤਾ ਕਹਿੰਦੇ ਕਿਹਦਾ ਕਰ ਸਕਦਾ? ਤੇ ਉਹ ਜਦੀ ਬੰਦਿਆ ਕੀ ਕਰਿਓ? ਆਪਾਂ ਜਦੋਂ ਦਸੂਜੀ ਉੱਤੇ ਸਾਡੇ ਮੂਹਰੇ ਪੁਲਿਸ ਪਾਰ ਬਾਈ ਥੋੜੇ ਮਾਇੰਦਲੇ ਕਰਿਓ। ਉਹਨਾਂ ਨੇ ਫਾਦਦੇ ਨਹੀਂ ਅਗਰ ਲੱਗੇ। ਉਹਨੇ ਇਸ਼ਾਰਾ ਕੀਤਾ। ਕਿੰਨੀ ਮੁਸ਼ਕਲ ਕਰਨੀ ਬਈ ਪੁੱਸਨ। ਰੋਟੀ ਦਾ ਕੰਮ ਹੈ ਜੀ ਨਿਤ ਹਰ ਇੱਕ ਹੋਂਦ ਲੱਗਦੀ ਸਰ ਕਿਹੜੀ ਦਾ ਆਪਰੇਸ਼ਨ ਕਿਹਦੇ ਤੇ ਚੱਲੇਗਾ ਦੋ-ਦੇ ਕੋ ਕੰਡਰ ਤੇ ਸਰ ਇੰਨੇ ਖਰਚ ਪੜੇਗਾ ਹੀ ਨਹੀਂ ਪੰਜ ਬੰਦੇ ਦੇ ਦੇਖੋ ਬ੍ਰਾਹਮਣ ਹੋਇਆ ਸਰ ਉਹਨਾਂ ਪੰਜ ਲੋਕਾਂ ਦੀ ਕਿਸ਼ਾਨ ਵਰਪਣਾ ਸਰ ਕਿਹੜੀ ਕਿਹੜੀ ਸਾਰੇ ਲੋਕਲ ਹੀ ਨੇ ਬਟਾਲੇ ਦੇ ਸਾਰੇ ਲੋਕਲ ਹੀ ਨੇ ਬਟਾਲੇ ਦੇ ਬਟਾਲਾ ਸ਼ਹਿਰ ਦੀ ਗੱਲ ਹੈ ਸਰ ਬੰਦ ਦਾ ਤਾਂ ਪਾਟੇ ਸਰ ਵਾਰ ਦਾ ਤਾਂ ਦੱਸੋ ਵਾਰ ਦਾ ਤਾਂ ਕਾਫੀ ਨੇ ਉਹ ਆਪਣੇ ਜਿਹੀ ਸ਼ਹਿਰ ਦੀ ਭੰਗ ਪਾਦਾ ਬਈ ਥੱਲੇ ਕਰੇ ਪੂਰੀ ਗਾਰੀ ਦੀ ਵਾਰਨਾ ਤਾਂ ਸੀ ਬਾਕੀ ਕੁਝ ਜਿਸੀ ਬੋਲ ਰਹਾ ਆਪਣੀ ਕਿੰਨੀ ਜਿਆਦਾ ਬੰਦੇ ਕਿਹੜਾ ਨਸਰ ਕੁੜੀਗੇ ਵਰਤਨਾ ਗਿਆ ਨਹੀਂ ਉਹਨਾਂ ਦੇ ਬਜੂ ਸੀਗੇ ਸਰ ਕਿੱਥੇ ਕਾਬੂ ਕਿੱਥੇ ਕੀਤਾ ਗਿਆ ਤੇ ਕਿੰਨੀ ਮੁਸੱਫਰ ਬਾਤ ਕੀਤੀ ਗਈ ਡੈਫੀਨਿਟਲੀ ਹਾਂ ਜੀ ਤੁਸੀਂ ਦੇਖਿਆ ਜਿਹੜਾ ਮੱਲਾ ਲੱਗਾ ਹੋ ਗਿਆ ਉਹਦੇ ਉਹੀ ਇੱਕ ਘਰ ਦੇ ਵਿੱਚ ਉਸੇ ਸਾਲ ਨੂੰ ਸਰ ਕਿੰਨੇ ਕਿੰਨੇ ਲੋਕ ਨੇ ਅਜੇ 4 ਲੋਕ ਹੈਗੇ ਆ ਅਸੀਂ ਬਾਕੀ ਬੰਦ ਪਰ ਵੀਰੀਫਾਈ ਕਰ ਰਹੇ ਹਾਂ ਸਰ ਤਸਵੀਰਾਂ ਚ ਫੰਗ ਨਜ਼ਰ ਆ ਰਹੇ ਆ ਬਾਕੀ ਉਹ ਅਸੀਂ ਚੌਕੀ ਫਨੀ ਨੂੰ ਵੈਰੀਫਾਈ ਕਰਦੇ ਹਾਂ ਠੀਕ ਹੈ ਤੇ ਕੁਝ ਪ੍ਰਾਮਣ ਹੋਇਆ ਨਾ ਹਾਂ ਜੀ ਰਿਕਵਰੀ ਹੈ ਜੀ ਬਾਕੀ ਕੋਸ਼ਿਸ਼ ਕਰਕੇ ਕਰ ਦਿੰਦੀ ਤੇ ਪਤਾ ਕਿਤਾ ਚੱਲਿਆ ਸਾਰੇ ਇਹਨਾਂ ਦੀ ਤਲਾਕ ਦ ਹਲੋ ਭਰਮ ਕੋਈ ਹੁੰਦਾ? ਸਾਰੇ ਕਿੰਨਾ ਦੇ ਘਰ ਸੀ ਸਾਰੇ ਨੂੰ ਗਏ ਹੋਏ। ਤਾਂ ਘਰ ਇੱਕ ਲੜਕਾ ਹੈਗਾ ਆ ਉਹ ਕਿਹਦੀ ਮੈਨੂੰ ਉਹਦਾ ਨਾਮ ਨਹੀਂ ਇਕੱਠਾ ਹੋਇਆ। ਮੈਨੂੰ ਤਾਂ ਘਰ ਹੀ ਰੈਡੀ ਨਹੀਂ ਸੀ। ਠੀਕ ਹੈ। ਸਰ ਕਿੰਨੀ ਕਿੰਨੀ ਉਮਰ ਦੇ ਲੱਗਦੇ ਆ ਇਹ ਬੱਚੇ? ਹਾਂ 20 ਸਾਲ। ਅੱ깔 ਖਾਲੀ ਹੈ ਕਿ ਜਾਂ ਇਦਾਂ ਹੀ ਕੋਈ? ਕੀ ਨੰਬਰ ਸਾਂ? ਕਾ ਦੇਖਿਆ ਜਾ ਰਿਹਾ ਤਾਂ ਚਾਰੇ ਪਾਸੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ ਆਪਣੀਆਂ ਰੰਜਿਸ਼ਾਂ ਨੂੰ ਲੈ ਕੇ ਜਾਂ ਫਿਰ ਹੋਰ ਲੁੱਟਾਂ ਖੋਹਾਂ ਦੀਆਂ ਵਾਰ ਦਾਤਾਂ ਨੂੰ ਲੈ ਕੇ ਗੋਲੀਬਾਰੀ ਕੀਤੀ ਜਾਂਦੀ ਹੈ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਹਵਤਾਰ ਸਿੰਘ ਦੀ ਰਿਪੋਰਟ